ਚੰਦਰੋ ਦਾ ਸਾਹਮਣਾ ਵੀ ਹੁਣ ਸਿਰੇ ਦੀ ਟੱਕਰ ਹੋਣ ਲੱਗੀ ਹੈ। ਉਸ ਦਾ ਸਾਹਮਣਾ ਗਗਨ ਦੇ ਨਾਲ ਹੋਇਆ ਹੈ। ਗਗਨ ਨੂੰ ਇਹਨਾਂ ਦੇ ਘਰ ਦਾ ਪਹਿਲਾਂ ਹੀ ਭੇਤ ਸੀ ਕਿ ਕਿਵੇਂ ਇਸ ਨੇ ਦੀਪ ਦਾ ਘਰ ਖਰਾਬ ਕੀਤਾ, ਯਾਨੀ ਕਿ ਦੇਵ ਮਿੰਦੋ ਹੁਣਾਂ ਦਾ ਘਰ ਕਿਵੇਂ ਖਰਾਬ ਕੀਤਾ, ਕਿਵੇਂ ਅਮਰ ਦੇ ਕੰਨ ਭਰੇ, ਇਹ ਗੱਲ ਪਹਿਲਾਂ ਹੀ ਗਗਨ ਨੂੰ ਪਤਾ ਸੀ। ਫਿਰ ਉਸ ਨੇ ਜਾਣ ਬੁੱਝ ਕੇ ਗੁਰੀ ਦੇ ਨਾਲ ਵਿਆਹ ਕਰਵਾਇਆ, ਇਹ ਗੱਲ ਪਤਾ ਹੋਣ ਦੇ ਬਾਵਜੂਦ ਵੀ। ਫਿਰ ਜਦੋਂ ਹੁਣ ਉਹਨਾਂ ਦਾ ਵਿਆਹ ਹੋ ਗਿਆ ਤਾਂ ਉਸ ਨੂੰ ਪਤਾ ਸੀ ਕਿ ਮੇਰੀ ਸੱਸ ਥੋੜ੍ਹੀ ਜਿਹੀ ਜ਼ਿਆਦਾ ਚੌਧਰ ਚਲਾਉਣ ਵਾਲੀ ਹੈ, ਤਾਂ ਉਸ ਨੇ ਫਿਰ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਗਗਨ ਜ਼ਿਆਦਾ ਰਿਚ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਅਤੇ ਉਸ ਦਾ ਖਾਨਦਾਨ ਵੀ ਥੋੜ੍ਹਾ ਜਿਹਾ ਵੱਡਾ ਹੈ ਅਤੇ ਇਸ ਕਰਕੇ ਹੀ ਉਸ ਨੂੰ ਲਾਡਲੀ ਰੱਖਿਆ ਗਿਆ ਹੈ। ਪਰ ਚੰਦਰੋ ਦੀਆਂ ਆਦਤਾਂ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਉਹ ਕਿਸੇ ਨੂੰ ਮਰੀ ਹੋਈ ਮੱਖੀ ਨਾ ਦੇਵੇ। ਇੱਕ ਨਵੀਂ ਹੀ ਸੀ ਜੋ ਉਹਦੇ ਨਾਲ ਕੱਟ ਗਈ, ਪਰ ਗਗਨ ਨਹੀਂ। ਹੁਣ ਗਗਨ ਆਪਣਾ ਜੋ ਵੀ ਕੁਛ ਕਰਦੀ ਹੈ, ਆਪਣੀ ਮਰਜ਼ੀ ਕਰਦੀ ਹੈ, ਪਰ ਉਹ ਚੰਦਰੋ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਉਸ ਨੂੰ ਕਿਤੇ ਨਾ ਕਿਤੇ ਨਵੀਂ ਦੀ ਕਮੀ ਉਸ ਮਹਿਸੂਸ ਹੁੰਦੀ ਹੈ ਕਿ ਨਵੀਂ ਤਾਂ ਮੇਰੇ ਅੱਗੇ ਬੋਲਦੀ ਵੀ ਨਹੀਂ ਸੀ ਅਤੇ ਘਰ ਦੇ ਸਾਰੇ ਕੰਮ ਵੀ ਕਰਦੀ ਸੀ। ਹੁਣ ਕਿਤੇ ਨਾ ਕਿਤੇ ਗੁਰੀ ਨੂੰ ਵੀ ਪਛਤਾਵਾ ਏ। ਗੁਰੀ ਕਹਿੰਦਾ, ਜੋ 200-300 ਦੇ ਕੱਪੜੇ ਪਾਉਂਦੀ ਸੀ, ਉਹ ਤੇਥੋਂ ਰੱਖੀ ਨਹੀਂ ਗਈ ਅਤੇ ਜੋ ਇੱਕ ਵਾਰੀ 'ਚ 50, 60, 70 ਹਜ਼ਾਰ ਰੁਪਏ ਲਾ ਦਿੰਦੀ ਹੈ, ਤੂੰ ਉਹੀ ਵਸਾਈ ਆ। ਪਰ ਹੁਣ ਇਹ ਵੀ ਗਗਨ ਨੇ ਵੀ ਨਹੀਂ ਵਸਣਾ, ਕਿਉਂਕਿ ਗਗਨ ਵੀ ਬਦਲਾ ਲੈਣ ਲਈ ਹੀ ਆਈ ਹੈ। ਹੁਣ ਉਹ ਪੂਰੇ ਘਰ 'ਤੇ ਆਪਣੀ ਚੌਧਰ ਚਲਾ ਰਹੀ ਹੈ, ਪਰ ਕਿਤੇ ਨਾ ਕਿਤੇ ਚੰਦਰੋ ਨੂੰ ਜਿਹੜਾ ਡਰ ਸੀ ਉਹ ਮੂਹਰੇ ਆ ਰਿਹਾ ਅਤੇ ਉਹ ਡਰ ਰਹੀ ਹੈ ਕਿ ਮੈਨੂੰ ਕਿਤੇ ਮੇਰੀ ਜਗ੍ਹਾ ਖੂੰਜੇ 'ਚ ਹੀ ਨਾ ਲਾ ਦੇਵੇ ਅਤੇ ਇਹ ਆਪਣਾ ਹੁਕਮ ਚਲਾਉਣ ਲੱਗ ਗਈ ਤਾਂ ਮੈਂ ਕਿੱਥੇ ਜਾਊਂ। ਉਸ ਨੂੰ ਆਪਣਾ ਫਿਕਰ ਪੈ ਗਿਆ ਤਾਂ ਉਹ ਇਸ ਕਰਕੇ ਦੀਪ ਨੂੰ ਕਹਿ ਰਹੀ ਹੈ ਕਿ ਆਪਾਂ ਤੇ ਇਸ ਦੀ ਗੱਲ ਕਿਰਨ ਦੇ ਨਾਲ ਨਹੀਂ ਹੋਣ ਦੇਣੀ। ਜੇ ਇਸ ਦੀ ਗੱਲ ਕਿਰਨ ਦੇ ਨਾਲ ਹੋਈ ਤਾਂ ਇਸ ਨੇ ਸਾਰੇ ਕਾਲੇ ਚਿੱਠੇ ਆਪਣੇ ਖੋਲ੍ਹ ਦੇਣੇ ਆ। ਪਰ ਕਿਤੇ ਨਾ ਕਿਤੇ ਦੀਪ ਵੀ ਅਮਰ ਕੋਲ ਜਾਣਾ ਚਾਹੁੰਦੀ ਹੈ, ਪਰ ਉਸ ਦੀ ਮੰਮੀ ਅਤੇ ਹੁਣ ਗਗਨ ਉਸ ਨੂੰ ਨਹੀਂ ਮਿਲਣ ਦਿੰਦੀਆਂ, ਕਿਉਂਕਿ ਗਗਨ ਨੇ ਤਾਂ ਇਹ ਠਾਣ ਲਿਆ ਕਿ ਜਿਵੇਂ ਅਮਰ ਨੇ ਦੇਵ ਦੇ ਨਾਲ ਧੱਕਾ ਕੀਤਾ ਸੀ, ਯਾਨੀ ਕਿ ਕਰਵਾਇਆ ਦੀਪ ਦੀ ਮੰਮੀ ਨੇ ਹੀ ਸੀ, ਅਤੇ ਹੁਣ ਜਿਵੇਂ ਇਹਨਾਂ ਨੇ ਨਵੀਂ ਦੇ ਨਾਲ ਧੋਖਾ ਕੀਤਾ ਏ ਅਤੇ ਹੁਣ ਟਾਈਮ ਹੈ ਕਿ ਇਹਨਾਂ ਤੋਂ ਵੀ ਬਦਲਾ ਲੈਣ ਦਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।